Phillaur ਨੇੜਲੇ ਪਿੰਡ ਰਾਮਗੜ੍ਹ ਮੱਲਾ ਵਿੱਚ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਭਵਨ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਵੇਰੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਗੱਲੇ ਟੁੱਟੇ ਪਏ ਸਨ। ਪਿੰਡ ਵਾਸੀਆਂ ਵੱਲੋਂ ਤੁਰੰਤ ਇਸ ਦੀ ਸੂਚਨਾ ਪਿੰਡ ਦੇ ਸਰਪੰਚ ਤੱਕ ਪਹੁੰਚਾਈ। ਉਹਨਾਂ ਨੇ ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਜਾਣਕਾਰੀ ਦਿੱਤੀ। ਮਹੱਲਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਵਾਰਦਾਤ ਨੂੰ ਗੰਭੀਰਤਾ ਨਾਲ ਲੈ ਕੇ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਜਦੋਂ ਮੈਂ ਦੇਖਿਆ ਕਿ ਤਾਂ ਜਿੰਦਾ ਅੰਦਰ ਬਾਹਰਲਾ ਲੱਗਾ ਸੀਗਾ, ਤਾਂ ਮੈਂ ਜਿੰਦਾ ਬਾਹਰ ਖੋਲ ਕੇ ਤਾਂ ਮੈਂ ਪਾਣੀ ਛਿੜਕਣ ਲੱਗ ਪਈ ਹਾਂ, ਬੱਤੀਆਂ ਜਗਾਈਆਂ। ਬੱਤੀਆਂ ਜਗਾ ਕੇ ਜਦੋਂ ਦੇਖਿਆ ਤਾਂ ਅੰਦਰ ਖੁੱਲ੍ਹਾ ਸੀਗਾ। ਤਾਂ ਮੈਂ ਕਿਹਾ ਸਾਡੇ ਚਾਚਾ ਵੀ ਆਉਂਦਾ ਪਾਠ ਕਰਨ ਸਾਢੇ ਪੰਜ ਕੁ ਵਜੇ, ਮੈਂ ਕਿਹਾ ਉਹ ਲਾ ਗਿਆ ਵੀ ਬਾਹਰ ਭਾਂਡੇ ਪਏ, ਉਹ ਜਿੰਦਾ ਲਾ ਗਿਆ ਬਾਹਰਲਾ। ਤਾਂ ਜਦੋਂ ਮੈਂ ਲੱਗੀ ਮੱਥਾ ਟੇਕਣ, ਜੇ ਗੱਲਾ ਦੇਖਿਆ ਤਾਂ ਗੱਲਾ ਵਿੰਗਾ, ਤਾਂ ਉਦੋਂ ਮੈਂ ਨੱਠੀ ਬਾਹਰ ਨੂੰ, ਸਰੀਆ ਪਿਆ ਸੀ ਮੋਹਰੇ।
ਅੱਛਾ ਜੀ।
ਹਾਂਜੀ, ਇਹ ਨਹੀਂ ਦੇਖਿਆ ਵੀ ਮੈਂ ਜਿੰਦਾ ਲੱਗਾ ਆ ਗੱਲੇ ਨੂੰ ਜਾਂ ਨਹੀਂ ਲੱਗਾ। ਮੈਂ ਡਰ ਗਈ, ਮੈਂ ਕਿਹਾ ਕੋਈ ਮੇਰੇ ਨਾ ਮਾਰੇ, ਮੈਂ ਇਕੱਲੀ ਆ ਵੀ ਹਨੇਰਾ ਛੇ ਵਜੇ ਉਹ ਆ। ਹਾਂਜੀ, ਫਿਰ ਬਾਅਦ ਸਾਰੇ ਇਕੱਠੇ ਮੁਹੱਲੇ ਵਾਲੇ ਹੋ ਗਏ, ਸਾਰਿਆਂ ਨੂੰ ਮੈਂ ਦੱਸਿਆ ਵੀ ਇੱਦਾਂ ਇੱਦਾਂ ਹੋਈ ਆ, ਰੌਲਾ ਪਾਇਆ ਤਾਂ ਸਾਰੇ ਇਕੱਠੇ ਨਾ ਕੇ ਦੇਖਿਆ ਮੌਕਾ।
ਤਾਂ ਫਿਰ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ।
ਇਹ ਜੀ ਆਪਣੇ ਨਾ ਚਾਚੀ ਹੁਣੀ ਆ, ਆਪਣੇ ਮੇਨ ਗੇਟ ਦੀ ਚਾਬੀ ਉਹਨਾਂ ਦੇ ਕੋਲ ਹੁੰਦੀ ਆ ਤੇ ਸਾਡੇ ਇੱਥੇ ਪ੍ਰਧਾਨ ਸਾਹਿਬ ਆ, ਬਾਕੀ ਖਜ਼ਾਨਚੀ ਮੈਂ ਆ, ਸਾਰੀਆਂ ਚਾਬੀਆਂ ਮੇਰੇ ਕੋਲ ਹੁੰਦੀਆਂ ਗੱਲੇ ਦੀਆਂ ਸਾਰੀਆਂ। ਤੇ ਆਪਣੇ ਨਾ ਇੱਥੇ ਸਵੇਰੇ ਜਦੋਂ ਉਹਨਾਂ ਨੇ ਜਿੰਦਾ ਖੋਲ੍ਹਿਆ, ਜਿੰਦਾ ਖੋਲ੍ਹ ਕੇ ਜਦੋਂ ਉਹ ਅੰਦਰ ਆਏ ਆ ਤਾਂ ਉਹਨਾਂ ਨੇ ਗੱਲੇ ਦੇ ਕੋਲ ਇੱਕ ਮੋਟਾ ਛੇ ਸੱਤ ਸੂਤ ਦਾ ਸਰੀਆ ਜਿਹੜਾ ਹੁੰਦਾ ਮੋਟਾ, ਉਹ ਇੱਥੇ ਪਿਆ ਦੇਖਿਆ ਤੇ ਉਹਦੇ ਨਾਲ ਗੱਲਾ ਜਿਹੜਾ ਭੰਨਿਆ ਗਿਆ ਆ, ਉਹਦੀ ਚਾਦਰ ਵਿੰਗੀ ਕਰਕੇ ਉਹਦੇ ਵਿੱਚ ਪੈਸੇ ਕੱਢੇ ਗਏ ਆ ਤੇ ਬੈਕ ਸਾਈਡ ਦਾ ਜਿਹੜਾ ਲੋਕ ਹੁੰਦਾ ਉਹ ਵੀ ਪੱਟਿਆ ਗਿਆ ਉਹਦਾ। ਹਾਂਜੀ।
ਪਤਾ ਲੱਗਾ ਕੌਣ ਹੈ ਬੰਦਾ ਜਾਂ ਕਿੱਦਾਂ?
ਨਹੀਂ, ਇਹ ਕਿਸੇ ਸ਼ਰਾਰਤੀ ਅਨਸਰ ਦੀ ਕਿਸੇ ਦਾ ਕੰਮ ਆ ਕਿਸੇ ਦਾ।
ਜਿੱਦਾਂ ਕੈਮਰੇ ਲੱਗੇ ਆ, ਸੀਸੀਟੀਵੀ ਰਿਕਾਰਡਿੰਗ ਕੋਈ ਆਈ ਸਾਹਮਣੇ?
ਹਾਂਜੀ, ਸੀਸੀਟੀ ਕੈਮਰੇ ਲੱਗੇ ਤਾਂ ਸੀਗੇ ਹੀ ਆਪਣੇ, ਪਰ ਆਪਣਾ ਡੀਵੀਆਰ ਜਿਹੜਾ ਆ ਉਹ ਇੱਥੋਂ ਲੈ ਗਏ, ਨਾਲੇ ਲੈ ਕੇ ਗਏ ਆ ਉਹ। ਹਾਂਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦਾ ਹਜੇ ਕੋਈ ਇੱਦਾਂ ਕਹਿ ਨਹੀਂ ਸਕਦੇ ਜੀ ਆਪਾਂ, ਬਸ ਗੱਲੇ ਦੀ ਹੋਈ ਹੈ ਜੀ, ਨੁਕਸਾਨ ਗੱਲੇ ਦਾ ਹੀ ਹੋਇਆ, ਜਿਹੜੇ ਪੈਸੇ ਨਿਕਲੇ ਗੱਲੇ ਚੋਂ ਨਿਕਲੇ ਆ।
ਪੁਲਿਸ ਨੂੰ ਇਹਦੇ ਬਾਰੇ ਜਾਣਕਾਰੀ ਦੇ?
ਹਾਂਜੀ, ਇੱਕ ਸੌ ਬਾਰਾਂ 'ਤੇ ਕਾਲ ਕੀਤੀ ਸੀਗੀ ਸਵੇਰੇ ਮੈਂ ਤੇ ਕੰਪਲੇਂਟ ਲਿਖਾਈ ਸੀਗੀ ਤੇ ਉਹ ਹੁਣ ਆਏ ਸੀਗੇ ਅਫਸਰ, ਹਾਂਜੀ, ਦੇਖ ਕੇ ਗਏ ਆ।
ਮੌਕਾ ਦੇ ਕੇ?
ਤੇ ਫਿਰ ਮੈਨੂੰ ਕਰੀਬ ਅੱਧਾ ਪੌਣਾ ਘੰਟਾ ਪਹਿਲਾਂ ਫੋਨ ਆਇਆ ਸਾਡੇ ਇੱਥੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ ਰਾਮਗੜ੍ਹ ਖੂਹੀ ਵਾਲੇ ਮੁਹੱਲੇ, ਵੀ ਇੱਥੇ ਜਿੰਦਾ ਤੋੜ ਕੇ ਕੋਈ ਚੋਰੀ ਚੋਰ ਚੋਰੀ ਚੋਰੀ ਕਰ ਗਿਆ। ਜਦੋਂ ਆ ਕੇ ਦੇਖਿਆ, ਉਹਨਾਂ ਨੇ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਮੁਲਾਜ਼ਮ ਆਏ ਸੀ ਥਾਣੇ ਤੋਂ, ਉਹ ਆਪਣਾ ਦੇਖ ਗਏ ਸਾਰਾ ਕੁਛ, ਮੌਕਾ ਦੇਖ ਕੇ ਗਏ ਅਤੇ ਉਹ ਦੇਖਿਆ ਗਿਆ ਕਿ ਜਿਹੜਾ ਗੁਰਦੁਆਰਾ ਸਾਹਿਬ ਦੀ ਗੋਲਕ ਆ ਉਹਨੂੰ ਤੋੜਿਆ ਹੋਇਆ, ਜਿੰਦੇ ਤੋੜੇ ਹੋਏ ਅਤੇ ਬਾਹਰੋਂ ਦਰਵਾਜ਼ੇ ਦਾ ਲੋਕ ਤੋੜਿਆ ਹੋਇਆ ਅਤੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ, ਕੁਛ ਪੈਸੇ ਕੱਢ ਕੇ ਲੈ ਗਿਆ।
ਹੁਣ ਚਲੋ ਗਿਣਤੀ ਤਾਂ ਨਹੀਂ ਹੋ ਸਕਦੀ ਵੀ ਕਿੰਨੇ ਕੁ ਗੋਲਕ ਦੀ ਚੋ ਚੋਰੀ ਹੋਈ ਆ। ਉਹ ਜਾਂਦਾ ਹੋਇਆ ਹੁਣ ਉਹ ਪਰਲੀ ਸਾਈਡ ਤੋਂ ਬਾਹਰ ਨੂੰ ਰਸਤਾ ਹੈਗਾ ਅਤੇ ਉੱਧਰ ਨੂੰ ਉਤਰ ਕੇ ਚਲਾ ਗਿਆ ਅਤੇ ਇੱਥੇ ਜਿਹੜਾ ਕੈਮਰੇ, ਸੀ ਸੀ ਟੀ ਵੀ ਕੈਮਰੇ ਵਗੈਰਾ ਲੱਗੇ ਆ।
ਇੱਕ ਬਿਜਲੀ ਵਾਲੀ ਤਾਰ ਲਮਕਦੀ ਆ ਉਹਦੇ
ਹਾਂ, ਉਹਦੇ ਉਹਦੇ ਰਾਹੀਂ ਥੱਲੇ ਉਤਰ ਕੇ, ਥੱਲੇ ਹੁਣ ਘਾਟੀ ਹੈਗੀ ਆ, ਖੇਤ ਖੂਤ ਹੈਗੇ, ਸ਼ਾਇਦ ਉੱਧਰ ਨੂੰ ਦੌੜ ਗਿਆ। ਅਤੇ ਉਹ ਡੀ ਵੀ ਆਰ ਵਗੈਰਾ ਲੱਗਿਆ ਹੋਇਆ ਸੀ, ਡੀ ਵੀ ਆਰ ਵਗੈਰਾ ਵੀ ਲਾਹ ਕੇ ਲੈ ਗਿਆ। ਹੁਣ ਇਹ ਬੰਦਾ ਹੋ ਤਾਂ ਸਕਦਾ ਇੱਥੇ ਜਾਣ ਜਾਣਕਾਰ, ਦੂਸਰਾ ਕੋਈ ਇੱਦਾਂ ਆ ਨਹੀਂ ਸਕਦਾ, ਹੋਰ ਕੋਈ ਰਸਤਾ ਹੈ ਨਹੀਂ ਇੱਧਰ ਜਿਹੜਾ ਕੋਈ ਜਾਣਕਾਰ ਹੈਗਾ। ਆਲੇ ਦੁਆਲੇ ਗੁਰਦੁਆਰੇ ਦੀਆਂ ਕੰਧਾਂ ਵੀ ਉੱਚੀਆਂ ਹੈਗੀਆਂ, ਉੱਪਰ ਕੰਮ ਕੰਮ ਵਗੈਰਾ ਵੀ ਚੱਲਦਾ ਪਿਆ। ਹੁਣ ਦੇਖਦੇ ਆਪਣੇ ਤੌਰ 'ਤੇ ਵੀ ਬੰਦੇ ਨੂੰ ਦੇਖਦੇ ਹਾਂ, ਬਾਕੀ ਪੁਲਿਸ ਕੀ ਕਾਰਵਾਈ ਕਰਦੀ ਹੈ ਉਹ ਅੱਗੇ।
ਕੋਈ ਲਾਗੇ ਛਾਗੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ?
ਹਾਂਜੀ, ਉਹ ਦੇਖ ਰਹੇ, ਸਾਰਾ ਕੁਛ ਦੇਖ ਰਹੇ।
ਕੀ ਮੰਗ ਕੀ ਹੈ?
ਮੰਗ ਇਹ ਆ ਵੀ ਸਾਡੀ ਤਾਂ ਪ੍ਰਸ਼ਾਸਨ ਨੂੰ ਇਹ ਆ ਵੀ ਰਾਤ ਬਰਾਤੇ ਵੀ ਜਿਹੜੀ ਇਹਨਾਂ ਦੀ ਪੁਲਿਸ ਦੀ ਗਸ਼ਤ ਉਹ ਵਧਾਈ ਜਾਵੇ। ਹੁਣ ਅੱਗੇ ਠੰਡ ਆ, ਠੰਡ ਦੇ ਟਾਈਮ 'ਚ ਫਿਰ ਧੁੰਦਾਂ ਵਗੈਰਾ ਪੈਣੀਆਂ, ਇਹ ਵਾਰਦਾਤਾਂ ਵੱਧ ਸਕਦੀਆਂ, ਕਈ ਬੇਅਦਬੀ ਦੀ ਮਨਸ਼ਾ ਲੈ ਕੇ ਵੀ ਆ ਸਕਦੇ ਆ। ਪਰ ਇਹੀ ਆ ਵੀ ਪਰਮਾਤਮਾ ਦੀ ਮਿਹਰ ਕਰਕੇ ਇਹ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈਗੀ। ਪਰ ਕੋਈ ਵੀ ਜਿਹੜਾ ਚੋਰ ਆ ਜਾਂ ਨਸ਼ੇੜੀ ਆ, ਉਹਨੂੰ ਤਾਂ ਨਹੀਂ ਪਤਾ ਹੈਗਾ, ਉਹਨੂੰ ਤਾਂ ਆਪਣਾ ਨਸ਼ੇ ਦੀ ਪੂਰਤੀ ਲਈ ਇਹ ਸਭ ਕੁਛ ਕਰਨਾ ਹੀ, ਕੁਛ ਹੋਰ ਕੁਛ ਚੱਕ ਕੇ ਲੈ ਜਾਂਦਾ। ਕੀਮਤੀ ਚੀਜ਼ ਦੀ ਉਹਨੂੰ ਚੱਕ ਕੇ ਲਿਜਾ ਕੇ ਵੇਚਣੀ ਆ ਆਪਣੇ ਨਸ਼ੇ ਦੀ ਪੂਰਤੀ ਲਈ, ਹੋਰ ਤਾਂ ਹੈ ਨਹੀਂ ਉਹਨਾਂ ਕੋਲ।
ਇਸੇ ਤਰ੍ਹਾਂ ਨੂਰ ਮਹਿਲ ਰੋਡ ਤੇ ਸਥਿਤ ਕੋਲਡ ਡਰਿੰਕ shop ਨੂੰ ਅਣਪਛਾਤੇ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਇਸ ਮੌਕੇ ਤੇ ਉਹ ਕਾਫੀ ਮਹਿੰਗਾ ਸਮਾਨ ਅਤੇ ਨਕਦੀ ਲੈ ਗਏ।
ਭਾਜੀ, ਜਦੋਂ ਮੈਂ ਸਵੇਰੇ ਆਇਆ ਇੱਥੇ ਸ਼ਟਰ ਪੱਟ ਹੋਇਆ ਸੀ ਮੇਰਾ, ਤੇ ਜਦੋਂ ਮੈਂ ਅੰਦ- ਇਹ ਅੰਦਰ ਸਾਰੇ ਮਾਰਕੀਟ ਵਾਲਿਆਂ ਨੇ ਦੇਖਿਆ ਤੇ ਅੰਦਰ ਵੜੇ, ਅੰਦਰੋਂ ਸਮਾਨ ਸਾਰਾ ਗਾਇਬ ਹੋਇਆ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹੈਗਾ ਜੀ ਪੱਚੀ ਤੀਹ ਹਜ਼ਾਰ ਦੀਆਂ ਸਿਗਰਟਾਂ ਬੀੜੀਆਂ ਸੀ, ਮੇਰਾ ਠੰਡੇ ਸੀ ਤੇ ਗੱਲੇ 'ਚ ਦਸ ਗਿਆਰਾਂ ਹਜ਼ਾਰ ਰੁਪਇਆ ਕੈਸ਼ ਪਿਆ ਸੀ, ਉਹ ਲੈ ਗਏ ਜੀ। ਬਾਕੀ ਔਰ ਬਾਕੀ ਅੰਦਰ ਦੇਖਣਾ ਹਾਲੇ ਪਤਾ ਨਹੀਂ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਤੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ?
ਹਾਂਜੀ ਹਾਂਜੀ ਦਿੱਤੀ ਹੈ ਜੀ, ਕੰਪਲੇਂਟ ਦਿੱਤੀ ਹੈ ਜੀ, ਆਉਂਦੇ ਆ।
ਆਏ ਮੌਕਾ ਦੇਖਣ?
ਨਹੀਂ, ਹਲੇ ਨਹੀਂ ਆਏ ਜੀ, ਹਲੇ ਕਹਿੰਦੇ ਆਉਂਦੇ ਆ ਜੀ।
ਤੇ ਕੀ ਮੰਗ ਕੀ ਕਰਦੇ ਆ?
ਸਾਨੂੰ ਸਾਡਾ ਇਨਸਾਫ ਮਿਲਿਆ ਜਾਵੇ ਜੀ।
ਇਹ ਸਰ ਇੱਕ ਸੌ ਬਾਰਾਂ ਤੇ ਕਾਲ ਗਈ ਸੀ, ਹੁਣ ਅਸੀਂ ਮੌਕੇ ਤੇ ਆਏ ਆ ਤੇ ਉਹ- ਉਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਗਿਆਰਾਂ ਹਜ਼ਾਰ ਰੁਪਇਆ ਗੱਲੇ ਵਿੱਚ ਸੀ ਤੇ ਕੁਝ ਪੰਜ ਸੱਤ ਹਜ਼ਾਰ ਦਾ ਹੋਰ ਨੁਕਸਾਨ ਹੋਇਆ। ਉਹ ਹੁਣ ਬਾਅਦ ਚ ਇਹਨਾਂ ਨੂੰ ਲਿਖਤੀ ਕੰਪਲੇਂਟ ਥਾ- ਥਾਣੇ ਦੇਣ ਲਈ ਕਿਹਾ ਗਿਆ। ਬਾਕੀ ਪੁੱਛਗਿੱਛ ਕੀਤੀ ਜਾਵੇਗੀ, ਜਿਹੜੇ ਕੋਈ ਬੰਦੇ ਹੋਣਗੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਦਾ ਸਰ ਨਾਲ ਦੀ ਦੁਕਾਨ ਤੇ ਸੀਸੀਟੀਵੀ ਕੈਮਰਾ ਲੱਗਾ, ਉਹ ਵੀ ਕਹਿੰਦੇ ਆ ਘੁਮਾਇਆ ਹੋਇਆ ਕੋਈ ਚੈੱਕ ਵਗੈਰਾ?
ਉਹ ਵੀ ਕੈਮਰਾ ਘੁਮਾਇਆ ਘੁਮਾਇਆ ਹੋਇਆ।
ਅੱਛਾ, ਚੈੱਕ ਕੀਤਾ, ਕੁਛ ਆਇਆ ਕੈਮਰੇ ਕੁਮਰੇ?
ਨਹੀਂ, ਜੋ ਘੁਮਾਇਆ ਹੀ ਆ ਤਾਂ ਫਿਰ ਕੀ ਆਉਣਾ, ਉਹਨਾਂ ਦਾ ਸਾਹਮਣਾ ਹੀ ਉਹੀ ਆਉਣ ਡਿਆ।
ਠੀਕ।
ਹਾਂਜੀ।
ਕੀ ਅਗਲੀ ਕਾਰਵਾਈ ਕੀ ਹੈ?
ਇਹ ਜੀ ਤਫਤੀਸ਼ ਕਰਕੇ ਫੇਰ ਹੀ ਪਤਾ ਲੱਗੇਗਾ ਕੀ ਚੱਕਰ ਕੀ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।